ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਣੀ ਜੀ ਇਹ ਜਿਹੜੀ ਜੈਕਟ ਲਈ ਸੀ, ਆਪਣੀ ਕੰਪਲੀਟ ਹੋ ਗਈ ਹੈ ਜੈਕਟ। ਇਹ ਆਪਣਾ ਸੀਗਾ ਜੀ ਮਗਰਲਾ ਪੱਲਾ, ਇਹ ਵਾਲੀ ਆਪਾਂ ਨੇ ਬੁਣਤੀ ਪਾਈ ਹੋਈ ਆ। ਦੇਖੋ ਕਿੰਨੀ ਪਿਆਰੀ ਬੁਣਤੀ ਲੱਗਦੀ ਹੈ, ਸਕਿਨ ਜਿਹਾ ਕਲਰ ਆ ਇਹਦਾ ਜੀ। ਅਤੇ ਇਹ ਆਪਣੀਆਂ ਹੈਗੀਆਂ ਨੇ ਫਰੰਟ ਵਾਲੀਆਂ ਪੱਟੀਆਂ ਦੋਵੇਂ, ਠੀਕ ਆ ਜੀ, ਇਹ ਵਾਲੀਆਂ। ਅਤੇ ਹੁਣ ਆਪਾਂ ਨੇ ਇਹਨਾਂ ਦੇ ਜੈਕਟ ਦੇ ਜਿਹੜੇ ਮੋਢੇ ਨੇ, ਠੀਕ ਹੈ ਜੀ, ਇਹ ਆਪਾਂ ਬੈਕ ਸਾਈਡ ਨਾਲ ਇਹਦੇ ਨਾਲ ਬੈਕ ਪੱਲੇ ਨਾਲ ਜੋੜਨੇ ਆ। ਇਹ ਆਪਣੀ ਆ ਪੱਟੀ ਕੀਤੀ ਹੋਈ ਆ, ਜਿਹੜੀ ਆਪਣੀ ਇਹ ਗਰਦਨੀ ਆਪਾਂ ਕਹਿ ਦਿੰਦੇ ਆ ਨਾ, ਉਹ ਵਾਲੀ ਆ ਇਹ, ਠੀਕ ਆ ਜੀ। ਅਤੇ ਹੁਣ ਜਿੰਨੇ ਆਪਣੇ ਆਹ ਦੇਖੋ ਆਹ ਕੁੰਡੇ ਆ, ਆਪਣੇ ਗਿਣ ਕੇ ਉਨੇ ਕੁੰਡੇ ਆਪਾਂ ਨੇ ਛੱਡ ਕੇ ਬਾਕੀ ਜਿਹੜੇ ਆਪਣੇ ਗਲੇ ਦੇ ਕੁੰਡੇ ਆ ਉਹ ਆਪਾਂ ਨੇ ਘਟਾ ਦੇਣੇ ਨੇ ਸਾਰੇ, ਠੀਕ ਆ ਜੀ। ਹੁਣ ਇਹਦੀ ਆਪਾਂ ਅੱਜ ਜਿਹੜੀ ਗਲੇ ਦੀ ਕਾਟ ਹੁੰਦੀ ਹੈ ਨਾ, ਉਹਦੇ ਬਾਰੇ ਗੱਲ ਕਰਾਂਗੇ ਵੀ ਜਿਹੜੀ ਆਪਾਂ ਗਲੇ ਦੀ ਕਾਟ ਅੱਧੇ ਕੁ ਇੰਚ ਦੀ ਪਾਉਣੀ ਆ ਅਤੇ ਉਹ ਕਿੱਦਾਂ ਪਾਉਣੀ ਆ, ਠੀਕ ਆ ਜੀ। ਉਸ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ ਹੈ, ਆਪਣੇ ਆਪਾਂ ਇਹ ਬੈਕ ਸਾਈਡ ਆਪਣੀ ਆਪਣੇ ਆਹ ਕੁੰਡੇ ਜਿਹੜੇ ਹੈਗੇ ਨੇ, ਆਹ ਦੇਖੋ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਠੀਕ ਆ ਜੀ। ਗਿਆਰਾਂ ਜੋਟੇ ਨੇ, ਬਾਈ ਕੁੰਡੇ ਨੇ ਆਪਣੇ ਆਹ ਪੱਟੀ ਨੂੰ ਛੱਡ ਕੇ। ਹਾਂਜੀ, ਪਹਿਲਾਂ ਤਾਂ ਆਪਾਂ ਬਾਈ ਕੁੰਡੇ ਪੁੱਠੇ ਬੁਣ ਲੈਣੇ ਨੇ। ਪੁੱਠੀ ਸਾਈਡ ਹੀ ਆਪਣੀ ਆ ਇਹ ਸਿਲਾਈ, ਪੁੱਠੀ ਸਾਈਡ ਵਾਲੀ ਹੋਈ ਆ। ਦੋ, ਲਓ ਜੀ, ਆਪਣੇ ਬਾਈ ਕੁੰਡੇ ਹੋ ਗਏ ਨੇ, ਠੀਕ ਆ ਜੀ। ਗਿਆਰਾਂ ਜੋਟੇ ਜਿੰਨੇ ਆਪਾਂ ਪੱਟੀ ਦੇ ਰੱਖੇ ਹੋਏ ਨੇ ਮੋਢੇ ਦੇ, ਉਨੀ ਆਪਾਂ ਜਿਹੜਾ ਆਪਣਾ ਮਗਰਲਾ ਪੱਲਾ ਏ ਉਹਦੇ ਆਪਾਂ ਨੇ ਬਾਈ ਕੁੰਡੇ ਲੈ ਲਏ ਨੇ। ਹੁਣ ਆਪਾਂ ਨੇ ਬਾਕੀ ਕੁੰਡੇ ਘਟਾ ਦੇਣੇ ਨੇ। ਬਾਈ ਕੁੰਡੇ ਹੀ ਆਪਾਂ ਇੱਧਰ ਰੱਖ ਲਾਂਗੇ, ਇੱਧਰਲੀ ਸਾਈਡ, ਠੀਕ ਆ ਜੀ। ਦੂਜੀ ਪੱਟੀ ਜੋੜਨ ਨੂੰ ਹੁਣ ਆਪਣੇ ਕੁੰਡੇ ਕਿਵੇਂ ਘਟਾਉਣੇ ਆ ਦੇਖਿਓ ਤੁਸੀਂ। ਆਹ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰਤਾ, ਇਹ ਵਾਲੇ ਇੱਦਾਂ, ਠੀਕ ਹੈ ਜੀ। ਦੋ ਕੁੰਡਿਆਂ ਦਾ ਇੱਕ ਕਰਤਾ ਆਪਾਂ ਨੇ। ਹੁਣ ਜਿਹੜਾ ਆਹ ਕੁੰਡਾ ਇੱਧਰ ਆ, ਇਹਨੂੰ ਇੱਧਰ ਹੀ ਲਿਆਉਣਾ ਆਪਾਂ ਨੇ ਫੇਰ, ਠੀਕ ਹੈ ਜੀ। ਇਹਨੂੰ ਆਹ ਕੁੰਡੇ ਨਾਲ ਅਤੇ ਆਹ ਇੱਕ ਕੁੰਡਾ ਹੋਰ ਲੈ ਕੇ ਫਿਰ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ। ਇਹ ਕੁੰਡਾ ਫੇਰ ਆਪਾਂ ਇੱਧਰਲੀ ਸਾਈਡ ਹੀ ਲੈ ਕੇ ਆਵਾਂਗੇ। ਇੱਦਾਂ ਇਹ ਆਪਾਂ ਸਾਰੇ ਕੁੰਡੇ ਘਟਾਉਂਦੇ ਜਾਣੇ ਆ ਗਲੇ ਦੇ।
ਇੱਕ ਇੱਕ ਕੁੰਡਾ ਆਪਾਂ ਨੇ ਘਟਾਉਂਦਾ ਜਾਣਾ। ਇਹ ਆਪਣਾ ਹੈਗਾ ਜੀ ਮਗਰਲਾ ਪੱਲਾ, ਆਪਾਂ ਗਲਾ ਬਣਾ ਰਹੇ ਹਾਂ। ਅਤੇ ਹੁਣ ਆਪਾਂ ਇੱਧਰ ਗਿਣ ਕੇ ਬਾਈ ਆਪਾਂ ਨੇ ਕੁੰਡੇ ਰੱਖ ਲੈਣੇ ਨੇ। ਜਿੱਥੇ ਤੱਕ ਆਪਣੇ ਬਾਈ ਕੁੰਡੇ ਆਉਣਗੇ ਉੱਥੇ ਇਹ ਇਹ ਰੱਖ ਲੈਣੇ ਅਤੇ ਬਾਕੀ ਆਪਣੇ ਆ ਸਾਰੇ ਕੁੰਡੇ ਘਟਾ ਦੇਣੇ ਨੇ ਇੱਦਾਂ। ਤਾਂ ਇਹ ਵਾਲਾ ਕੁੰਡਾ ਜਿਹੜਾ ਆਪਣਾ ਇਹ ਇੱਧਰ ਲਿਆ ਕੇ ਸਿਲਾਈ 'ਤੇ ਇੱਕ ਇਹਦੇ ਨਾਲ ਕੁੰਡਾ ਹੋਰ ਲੈ ਕੇ ਆਪਾਂ ਇਹ ਕੁੰਡੇ ਇੱਦਾਂ ਇਵੇਂ ਘਟਾ ਲੈਣੇ ਨੇ। ਠੀਕ ਆ ਜੀ, ਇਹ ਆਪਾਂ ਘਟਾ ਲੈਂਦੇ ਹਾਂ ਕੁੰਡੇ, ਇਹ ਆਪਣੇ ਗਲੇ ਦੇ ਕੁੰਡੇ ਨੇ। ਹਾਂਜੀ, ਆਪਾਂ ਗਲੇ ਦੇ ਜਿਹੜੇ ਕੁੰਡੇ ਸੀ ਉਹ ਘਟਾ ਲਏ ਨੇ ਇੱਕ ਇੱਕ ਕਰਕੇ। ਅਤੇ ਹੁਣ ਆਪਾਂ ਨੇ ਆਹ ਬਾਈ ਕੁੰਡੇ ਆਪਣੇ ਬਚ ਗਏ ਨੇ। ਆਹ ਕੁੰਡੇ ਦੇ ਸਣੇ ਆਪਾਂ ਨੇ ਸਾਰੇ ਪੁੱਠੇ ਪੁੱਠੇ ਇੱਦਾਂ ਬੁਣ ਲੈਣੇ ਨੇ। ਇਹ ਆਪਣਾ ਮਗਰਲਾ ਪੱਲਾ ਸੀਗਾ ਜੀ। ਠੀਕ ਆ, ਬਾਈ ਕੁੰਡੇ ਆਪਣੇ ਇੱਧਰ ਰੱਖ ਲਏ ਅਤੇ ਬਾਈ ਕੁੰਡੇ ਆਪਣੇ ਆਹ ਹੋ ਗਏ ਅਤੇ ਜਿਹੜਾ ਆਪਣਾ ਇਹ ਗਲੇ ਦੇ ਕੁੰਡੇ ਸੀਗੇ ਇਹ ਆਪਾਂ ਨੇ ਘਟਾਤੇ ਨੇ ਇਹ ਵਾਲੇ। ਹੁਣ ਆਪਾਂ ਨੇ ਜਿਹੜੇ ਮਗਰਲਾ ਪੱਲਾ ਹੈ ਇਹਦੀ ਕਾਟ ਪਾਉਣੀ ਆ ਅੱਧੇ ਕੁ ਇੰਚ ਦੀ। ਜਿਵੇਂ ਆਪਾਂ ਸੂਟਾਂ 'ਤੇ ਪਾਉਂਦੇ ਹਾਂ, ਜਦੋਂ ਆਪਾਂ ਗਰਦਨੀ ਲਾਉਂਦੇ ਹਾਂ ਨਾ, ਅਤੇ ਉਹਨੂੰ ਹਾਫ ਕਾਲਰ ਵੀ ਕਹਿ ਦਿੰਦੇ ਹਾਂ, ਠੀਕ ਆ ਜੀ। ਅਤੇ ਉਵੇਂ ਆਪਾਂ ਇਹਦੀ ਵੀ ਕਾਟ ਪਾਉਣੀ ਆ, ਠੀਕ ਆ ਜੀ। ਹੁਣ ਜਿਵੇਂ ਲਾ ਲਓ ਤੁਸੀਂ ਆਪਣਾ ਇਹ ਬੈਕ ਸਾਈਡ ਵਾਲਾ ਪੱਲਾ ਹੈ ਕਮੀਜ਼ ਦਾ, ਠੀਕ ਆ ਜੀ। ਹੁਣ ਜਦੋਂ ਆਪਾਂ ਇਹਨੂੰ ਹਾਫ ਕਾਲਰ ਲਾਉਣਾ ਨਾ, ਆਪਾਂ ਥੋੜ੍ਹੀ ਜਿਹੀ ਐ ਨਿਸ਼ਾਨੀ ਲਾ ਕੇ, ਜਿਵੇਂ ਆਪਣਾ ਪੰਜ ਹੁੰਦਾ ਵਾ ਗਲਾ ਚੌੜਾਈ 'ਚ, ਆਪਾਂ ਢਾਈ 'ਤੇ ਨਿਸ਼ਾਨੀ ਲਾ ਲਈ ਆ, ਠੀਕ ਆ ਜੀ। ਨੀਚੇ ਨੂੰ ਆਪਣੇ ਸਿਰਫ ਅੱਧੇ ਇੰਚ ਦੀ ਇੱਦਾਂ ਇੱਦਾਂ ਇਵੇਂ, ਠੀਕ ਹੈ ਜੀ। ਅਤੇ ਹੁਣ ਆਪਾਂ ਇਵੇਂ ਜਿਹੜੀ ਆਪਾਂ ਗਰਦਨੀ ਜਾਂ ਕਾਲਰ ਲਾਉਣਾ ਹੁੰਦਾ ਨਾ, ਉਹਦੀ ਆਪਾਂ ਇੱਦਾਂ ਅੱਧੇ ਇੰਚ ਦੀ ਕਾਟ ਪਾ ਲੈਂਦੇ ਹਾਂ ਇਵੇਂ, ਤਾਂ ਕਿ ਜਿਹੜੀ ਇਹ ਗਰਦਨੀ ਆ ਨਾ ਬਿਲਕੁਲ ਆਪਣੀ ਗਰਦਨ ਦੇ ਨਾਲ ਲੱਗ ਕੇ ਚੁਭੇ ਜੇ ਨਾ। ਹਾਫ ਕਾਲਰ ਜਿਹਨੂੰ ਆਪਾਂ ਕਹਿੰਦੇ, ਦੇਖੋ ਇੰਨੀ ਕੁ ਆਪਾਂ ਅੱਧੇ ਇੰਚ ਦੀ ਕਾਟ ਪਾ ਲੈਂਦੇ ਹੁੰਦੇ ਹਾਂ। ਉਵੇਂ ਹੀ ਆ ਜਿਹੜੇ ਉਵੇਂ ਆਪਾਂ ਜਿਹੜੀ ਇਹ ਆਪਣੀ ਜਾਕਟ ਆ, ਜਾਕਟ ਹੋਈ, ਕੋਟੀ ਹੋਈ, ਸਵੈਟਰ ਹੋਇਆ ਹੈ ਨਾ, ਉਹਦੀ ਵੀ ਆਪਾਂ ਅੱਧੇ ਕੁ ਇੰਚ ਦੀ ਕਾਟ ਪਾਉਂਦੇ ਹਾਂ, ਤਾਂ ਕਿ ਜਿਹੜੀ ਆਪਣੀ ਇਹ ਕੋਟੀ, ਸਵਾਟਰ ਜਾਂ ਆਪਣਾ ਜਾਕਟ ਆ ਵੀ ਆਪਣੇ ਗਲੇ ਦੇ ਬਿਲਕੁਲ ਨਾਲ ਨਾ ਲੱਗੇ, ਠੀਕ ਆ ਜੀ, ਇੱਦਾਂ ਚੁਭੇ ਜੇ ਨਾ ਆਪਾਂ ਨੂੰ। ਹੁਣ ਆਪਾਂ ਨੇ ਕੀ ਕਰਨਾ, ਹੁਣ ਦੇਖੋ ਇਹ ਜਿਹੜੀਆਂ ਸਿਲਾਈਆਂ ਆਪਾਂ ਬਿਲਕੁਲ ਇਹਦੇ ਜਿੰਨੀਆਂ ਪਾਈਆਂ ਹੋਈਆਂ ਨੇ, ਪਰ ਹੁਣ ਆਪਾਂ ਜਿਹੜਾ ਮਗਰਲਾ ਪੱਲਾ ਇਹਦੀਆਂ ਆਪਾਂ ਨੇ ਦੋ ਸਿਲਾਈਆਂ ਵੱਧ ਪਾ ਲੈਣੀਆਂ, ਠੀਕ ਆ ਜੀ। ਇੱਕ ਸਿਲਾਈ ਇੱਧਰ ਨੂੰ ਅਤੇ ਇੱਕ ਸਿਲਾਈ ਇੱਧਰ ਨੂੰ, ਠੀਕ ਆ ਜੀ। ਅਤੇ ਇੱਕ ਸਿਲਾਈ ਫਿਰ ਆਪਾਂ ਇੱਧਰ ਨੂੰ ਫਿਰ ਪਾ ਲੈਣੀ ਆ, ਫਿਰ ਆਪਣੀ ਜਿਹੜੀ ਇਹ ਆ ਅੱਧੇ ਇੰਚ ਦੀ ਕਾਟ ਪੈ ਜੂਗੀ, ਠੀਕ ਹੈ ਜੀ, ਮਗਰਲੇ ਪੱਲੇ ਦੀ।
ਪਹਿਲਾਂ ਆਪਾਂ ਇੱਧਰਲੀ ਸਾਈਡ ਕਾਟ ਪਾ ਲੈਂਦੇ ਹਾਂ ਅਤੇ ਫਿਰ ਬਾਅਦ ਵਿੱਚ ਆਪਾਂ ਗੋਲਾ ਲਾ ਕੇ ਇੱਧਰਲੀ ਸਾਈਡ ਕਾਟ ਪਾ ਲਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਇਹਦੀਆਂ ਸਿਲਾਈਆਂ ਪਾ ਲੈਂਦੇ ਹਾਂ। ਦੋ ਆਪਣੇ ਪੁੱਠੇ ਪਾ ਲਏ ਨੇ, ਧਾਗਾ ਮਗਰਲੀ ਸਾਈਡ ਕੀਤਾ, ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਆ, ਠੀਕ ਹੈ ਜੀ। ਧਾਗਾ ਆਪਣੀ ਸਾਈਡ ਲਿਆ ਕੇ ਇਹਨੂੰ ਇੱਦਾਂ ਕੁੰਡੇ ਨੂੰ ਘੁਮਾ ਕੇ ਇਹ ਦੋ ਦਾ ਆਪਣੇ ਕਰ ਦੇਣਾ ਇੱਕ। ਇਹ ਜਿਵੇਂ ਆਪਣੀ ਬੁਣਤੀ ਆ ਉਹਦੇ ਹਿਸਾਬ ਨਾਲ ਆਪਾਂ ਚੱਲ ਰਹੇ ਹਾਂ, ਸਿੱਧੀ ਸਾਈਡ ਆ ਨਾ ਇਹ ਆਪਣੀ, ਠੀਕ ਹੈ ਜੀ। ਹੁਣ ਚਾਰ ਕੁੰਡੇ ਆਪਣੇ ਪੁੱਠੇ ਪੈਣਗੇ ਇੱਦਾਂ, ਫਿਰ ਆਹ ਦੋ ਦਾ ਇੱਕ ਹੋ ਜਾਏਗਾ। ਇੱਦਾਂ ਘੁਮਾ ਕੇ ਆਪਾਂ ਜਾਲੀ ਪਾ ਲਾਂਗੇ, ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ। ਇਹ ਆਪਾਂ ਇੱਥੇ ਤੱਕ ਕੰਪਲੀਟ ਕਰ ਲੈਂਦੇ ਹਾਂ। ਇੱਕ ਸਿਲਾਈ ਆਪਾਂ ਨੇ ਸਿੱਧੀ ਪਾ ਲਈ ਆ, ਹੁਣ ਆਪਾਂ ਆ ਗਿਆ ਬੈਕ ਸਾਈਡ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਪਾ ਲੈਣੀ ਆ। ਇਹ ਆਪਣੀ ਹੈਗੀ ਆ ਦੂਜੀ ਸਿਲਾਈ। ਇਹ ਸਾਰੇ ਧਾਗੇ ਆਪਾਂ, ਸਾਰੇ ਕੁੰਡੇ ਆਪਾਂ ਇੱਦਾਂ ਪੁੱਠੇ ਪੁੱਠੇ ਬੁਣ ਲਾਂਗੇ। ਇਹ ਆਪਾਂ ਸਾਰੇ ਪੁੱਠੇ ਪੁੱਠੇ ਬੁਣ ਕੇ ਕੁੰਡੇ ਕੰਪਲੀਟ ਕਰ ਲੈਂਦੇ। ਇਹ ਵਾਲੀ ਸਿਲਾਈ ਆਪਾਂ ਨੇ ਦੋ ਸਿਲਾਈਆਂ ਪਾ ਲਈਆਂ, ਹੁਣ ਤੀਜੀ ਸਿਲਾਈ ਆਪਾਂ ਸਿੱਧੀ ਪਾਵਾਂਗੇ ਇੱਦਾਂ ਹੀ ਜਿਵੇਂ ਡਿਜ਼ਾਈਨ ਵਾਲੀ। ਚੌਥੀ ਸਿਲਾਈ ਫੇਰ ਆਪਾਂ ਨੇ ਸਾਰੀ ਪੁੱਠੀ ਪੁੱਠੀ ਪਾ ਲੈਣੀ ਆ, ਠੀਕ ਹੈ ਜੀ। ਚਾਰ ਸਿਲਾਈਆਂ ਦਾ ਆਪਾਂ ਨੇ ਜਿਹੜੀ ਕਾਟ ਆ ਚਾਰ ਸਿਲਾਈਆਂ ਦੀ ਪਾ ਲੈਣੀ ਆ ਜੀ। ਮਗਰਲੇ ਪੱਲੇ ਦੀਆਂ ਆਪਾਂ ਨੇ ਚਾਰ ਸਿਲਾਈਆਂ ਪਾ ਲਈਆਂ ਨੇ, ਦੋ ਆਪਾਂ ਨੇ ਸਿੱਧੀਆਂ ਪਾ ਲਈਆਂ ਨੇ ਅਤੇ ਦੋ ਆਪਾਂ ਨੇ ਪੁੱਠੀਆਂ ਸਿਲਾਈਆਂ, ਠੀਕ ਹੈ ਜੀ। ਇੰਨੀ ਕੁ ਆਪਣੀ ਕਾਟ ਪੈ ਗਈ ਆ ਦੇਖੋ ਮਗਰਲੇ ਪੱਲੇ ਦੀ। ਮੂਹਰਲੇ ਪੱਲੇ ਨਾਲੋਂ ਇੰਨਾ ਕੁ ਆਪਾਂ ਨੇ ਅੱਧੇ ਇੰਚ ਦਾ ਥੋੜ੍ਹਾ ਜਿਹਾ ਵੱਧ ਬਣਾਇਆ, ਠੀਕ ਹੈ ਜੀ। ਅੱਧੇ ਇੰਚ ਦੀ ਆਪਣੀ ਕਾਟ ਪਾਈ ਆ। ਹੁਣ ਆਪਾਂ ਪੱਟੀ ਨਾਲ ਇਹਨੂੰ ਜੋੜ ਲਾਂਗੇ ਇੱਦਾਂ ਰੱਖ ਕੇ। ਇਹ ਦੋਵੇਂ ਮੋਢੇ ਹੋ ਗਏ ਆਪਣੇ ਇਵੇਂ। ਹੁਣ ਆਪਾਂ ਨੂੰ ਇਹ ਮੋਢੇ ਜੋੜ ਲਾਂਗੇ, ਮੂਹਰਲੀ ਪੱਟੀ ਆਪਣੀ ਅਤੇ ਮਗਰਲਾ ਪੱਲਾ, ਠੀਕ ਆ ਜੀ। ਆਪਣੇ ਕੀ ਕਰਨਾ, ਇੱਕ ਕੁੰਡਾ ਆਪਾਂ ਨੇ ਇਹ ਵਾਲਾ ਮਗਰਲੇ ਪੱਲੇ ਦਾ ਲੈਣਾ, ਇਹ ਵਾਲਾ, ਅਤੇ ਇੱਕ ਕੁੰਡਾ ਆਪਾਂ ਨੇ ਪੱਟੀ ਦਾ ਲੈਣਾ ਇੱਦਾਂ, ਠੀਕ ਹੈ ਜੀ, ਇੱਦਾਂ। ਅਤੇ ਹੁਣ ਆਪਾਂ ਇਹਨਾਂ ਦੋ ਕੁੰਡਿਆਂ ਦਾ ਇੱਕ ਕਰ ਦੇਣਾ ਹੈ। ਇੱਕ ਕੁੰਡਾ ਕਰਤਾ ਆਪਾਂ ਨੇ। ਹੁਣ ਆਪਾਂ ਨੇ ਆਹ ਕੁੰਡਾ ਜਿਹੜਾ ਮਗਰਲੇ ਪੱਲੇ ਵਾਲੀ ਸਿਲਾਈ 'ਤੇ ਚੜ੍ਹਾ ਲੈਣਾ ਅਤੇ ਹੁਣ ਫੇਰ ਉੱਧਰੋਂ ਆਹ ਕੁੰਡਾ ਆਪਾਂ ਨੇ ਇਹ 'ਤੇ ਚੜ੍ਹਾ ਲਿਆ। ਇੱਧਰੋਂ ਆਪਣੇ ਦੋ ਕੁੰਡੇ ਲੈਣੇ ਆ ਮਗਰਲੇ ਪੱਲੇ ਦੇ ਅਤੇ ਪੱਟੀ ਦਾ ਆਪਾਂ ਨੇ ਇੱਕ ਕੁੰਡਾ ਲੈਣਾ ਇੱਦਾਂ। ਹੁਣ ਇਹ ਆਪਾਂ ਤਿੰਨ ਦਾ ਇੱਕ ਕਰ ਦੇਣਾ ਹੈ, ਠੀਕ ਹੈ ਜੀ। ਜਿਹੜਾ ਆਪਾਂ ਨੇ ਇੱਕ ਕੁੰਡਾ ਆਪਣਾ ਇੱਧਰ ਆ ਗਿਆ ਬੁਣਿਆ ਜਾਂਦਾ, ਹੁਣ ਆਪਾਂ ਨੇ ਉਹ ਮੂਹਰਲੀ ਪੱਟੀ 'ਤੇ ਲੈ ਕੇ ਆਉਣਾ, ਮੂਹਰਲੀ ਪੱਟੀ ਦੀ ਜਿਹੜੀ ਸਿਲਾਈ ਆ ਉਹਦੇ 'ਤੇ। ਹੁਣ ਕੀ ਕਰਨਾ ਆਪਾਂ ਨੇ, ਮਗਰਲੇ ਪੱਲੇ ਦਾ ਆਪਾਂ ਨੇ ਇੱਕ ਕੁੰਡਾ ਚੱਕਣਾ, ਮੂਹਰਲੀ ਪੱਟੀ ਹੈ ਜਿਹੜੀ ਉਹਦੇ ਆਪਾਂ ਨੇ ਇਹ ਦੋ ਕੁੰਡੇ ਚੱਕਣੇ ਨੇ ਇੱਦਾਂ। ਇਹ ਤਿੰਨ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰ ਲੈਣਾ ਹੈ, ਠੀਕ ਹੈ ਜੀ। ਹੁਣ ਆਪਾਂ ਇਹ ਵਾਲਾ ਕੁੰਡਾ ਮਗਰਲੇ ਪੱਲੇ ਵਾਲੀ ਸਿਲਾਈ 'ਤੇ ਲੈ ਕੇ ਜਾਵਾਂਗੇ। ਹੁਣ ਉੱਧਰੋਂ ਦੋ ਕੁੰਡੇ ਚੱਕਾਂਗੇ, ਇੱਧਰੋਂ ਇੱਕ ਕੁੰਡਾ, ਇਵੇਂ, ਠੀਕ ਹੈ ਜੀ। ਇਵੇਂ ਆਪਾਂ ਨੇ ਕੁੰਡੇ ਘਟਾਈ ਜਾਣੇ ਆ। ਹੁਣ ਆਪਾਂ ਮੂਹਰਲੀ ਸਿਲਾਈ 'ਤੇ ਇਹ ਕੁੰਡਾ ਲੈ ਕੇ ਆਵਾਂਗੇ। ਹੁਣ ਆਪਾਂ ਜਿਹੜਾ ਮਗਰਲਾ ਪੱਲਾ ਹੈ, ਉੱਧਰੋਂ ਇੱਕ ਕੁੰਡਾ ਚੱਕਾਂਗੇ ਅਤੇ ਇੱਧਰੋਂ ਦੋ ਕੁੰਡੇ, ਠੀਕ ਹੈ ਜੀ। ਇੱਕ ਵਾਰੀ ਆਪਾਂ ਮਗਰਲੀ ਸਿਲਾਈ 'ਤੇ ਇਹ ਵਾਲਾ ਕੁੰਡਾ ਲੈ ਕੇ ਜਾਣਾ ਅਤੇ ਇੱਕ ਵਾਰੀ ਮੂਹਰਲੀ ਸਿਲਾਈ 'ਤੇ। ਇੱਦਾਂ ਇਹ ਸਾਰੇ ਕੁੰਡੇ ਆਪਾਂ ਨੇ ਜਿਹੜੀ ਆਪਣੇ ਮੋਢੇ ਦੇ ਨੇ, ਸਾਰੇ ਕੁੰਡੇ ਆਪਾਂ ਨੇ ਘਟਾ ਲੈਣੇ ਨੇ। ਆ ਹੁਣ ਆਪਾਂ ਮਗਰਲੇ ਪੱਲੇ ਦੇ ਦੋ ਕੁੰਡੇ ਲੈ ਲਏ, ਘਟਾ ਤਾ, ਅਤੇ ਹੁਣ ਆਪਾਂ ਪੱਟੀ 'ਤੇ ਦੋ ਕੁੰਡੇ ਲਵਾਂਗੇ ਇੱਦਾਂ, ਠੀਕ ਹੈ ਜੀ। ਇਹ ਆਪਾਂ ਸਾਰੇ ਕੁੰਡੇ ਤਾਂ ਘਟਾ ਲੈਂਦੇ ਹਾਂ ਮੋਢੇ ਦੇ। ਮੋਢੇ ਦੇ ਆਪਾਂ ਨੇ ਸਾਰੇ ਕੁੰਡੇ ਘਟਾ ਲੈਂਦੇ ਹਾਂ। ਆਹ ਇੱਕ ਕੁੰਡਾ ਆਪਣਾ ਰਹਿ ਗਿਆ, ਇਹ ਵਾਲਾ ਆਪਾਂ ਨੇ ਇਹਨੂੰ ਬੜਾ ਕਰਕੇ ਜਿਹੜਾ ਆਪਣਾ ਇਹ ਗੋਲਾ ਹੈ ਨਾ ਇਹ ਵਾਲਾ, ਇਹਨੂੰ ਆਪਾਂ ਇਹਦੇ ਵਿੱਚ ਦੀ ਇੱਦਾਂ ਕੱਢ ਕੇ ਇੱਥੇ ਇੱਦਾਂ ਗੱਠ ਮਾਰ ਦੇਣੀ, ਠੀਕ ਹੈ ਜੀ। ਆਹ ਲਓ, ਆਪਾਂ ਨੇ ਜੋੜ ਲਿਆ ਮਗਰਲੇ ਪੱਲੇ ਨਾਲ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਣਾ ਜਿਹੜਾ ਮਗਰਲਾ ਪੱਲਾ ਇੱਦਾਂ ਇਹ ਵਾਲਾ, ਹੁਣ ਆਪਾਂ ਇਹਦੀ ਵੀ ਚਾਰ ਸਲਾਈਆਂ ਦੀ ਕਾਟ ਪਾ ਲਾਂਗੇ। ਦੋ ਸਲਾਈਆਂ ਆਪਾਂ ਸਿੱਧੀਆਂ ਪਾ ਲਾਂਗੇ ਅਤੇ ਦੋ ਸਲਾਈਆਂ ਪੁੱਠੀਆਂ, ਠੀਕ ਹੈ ਜੀ। ਉਹ ਕਾਟ ਪਾ ਕੇ ਆਪਾਂ ਫਿਰ ਆਪਾਂ ਇਹਦੇ ਨਾਲ ਦੂਜੀ ਪੱਟੀ ਜੋੜ ਦਾਂਗੇ। ਹਾਂਜੀ, ਕਾਟ ਆਪਾਂ ਨੇ ਪਾ ਲਈ ਆ ਮਗਰਲੇ ਪੱਲੇ ਦੀ। ਹੁਣ ਆਪਾਂ ਨੇ ਕੀ ਕਰਨੇ ਆ, ਆਹ ਪੱਟੀ ਜੋੜਨੀ ਹੈ ਅਤੇ ਜਿਹੜੀ ਆਪਣੀ ਆਹ ਮੂਹਰਲੇ ਨੌ ਕੁੰਡਿਆਂ ਦੀ ਪੱਟੀ ਹੈ, ਇਹ ਵੀ ਨਾਲ ਆਪਾਂ ਨੇ ਜੋੜਨੀ ਹੈ, ਠੀਕ ਹੈ ਜੀ। ਆਹ ਜਿਹੜੇ ਪੱਟੀ ਦੇ ਆਪਣੇ ਕੁੰਡੇ ਨੇ, ਇਹ ਆਪਾਂ ਜਿਹੜਾ ਆਪਣਾ ਮਗਰਲਾ ਪੱਲਾ ਨਾ, ਇਹ ਵਾਲੀ ਸਿਲਾਈ 'ਚ ਪਾ ਲਾਂਗੇ ਇਹਨੂੰ। ਇੱਦਾਂ ਇੱਧਰਲੀ ਸਿਲਾਈ 'ਚ ਲੈ ਆਵਾਂਗੇ, ਤਾਂ ਕਿ ਹੁਣ ਆਪਾਂ ਨਾਲ ਹੀ ਇਹ ਜੋੜ ਦਾਂਗੇ ਅਤੇ ਨਾਲ ਹੀ ਆਪਣੇ ਪੱਲਾ ਜੁੜ ਜੂ। ਆਹ ਦੇਖੋ, ਠੀਕ ਹੈ ਜੀ। ਇਹ ਪੱਟੀ ਆਪਾਂ ਇੱਧਰ ਲੈ ਆਂਦੀ ਹੈ। ਹੁਣ ਆਪਾਂ ਨੇ ਇੱਦਾਂ ਜਿਵੇਂ ਆਪਾਂ ਪਹਿਲੀ ਆਹ ਵਾਲੀ ਪੱਟੀ ਇੱਧਰਲੀ ਜੋੜੀ ਹੈ ਨਾ, ਆਹ ਵਾਲਾ ਮੋਢਾ ਜਿਵੇਂ ਜੋੜਿਆ ਆਪਾਂ ਨੇ, ਅਤੇ ਉਵੇਂ ਆਪਾਂ ਨੇ ਇਹ ਵਾਲਾ ਹੁਣ ਜੋੜਨਾ। ਹੁਣ ਆਪਾਂ ਨੇ ਕੀ ਕਰਨਾ, ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਲਿਆ, ਇੱਕ ਇੱਧਰੋਂ ਕੁੰਡਾ ਲੈ ਲਿਆ, ਇੱਕ ਆਪਾਂ ਨੇ ਇੱਧਰੋਂ ਕੁੰਡਾ ਲੈ ਲਿਆ, ਠੀਕ ਹੈ ਜੀ। ਹੁਣ ਇਹ ਵਾਲਾ ਕੁੰਡਾ ਆਪਾਂ ਬੈਕ ਵਾਲੀ ਸਿਲਾਈ ਹੈ ਜਿਹੜੀ ਉਹ 'ਤੇ ਚੜ੍ਹਾ ਲਾਂਗੇ ਅਤੇ ਉੱਧਰੋਂ ਦੋ ਕੁੰਡੇ ਲਵਾਂਗੇ, ਇੱਧਰੋਂ ਆਪਾਂ ਇੱਕ ਕੁੰਡਾ ਲਵਾਂਗੇ ਇਵੇਂ, ਠੀਕ ਹੈ ਜੀ। ਜਿਵੇਂ ਆਪਾਂ ਪਹਿਲਾਂ ਦੂਜੀ ਪੱਟ ਦੂਜੇ ਮੋਢੇ ਜੋੜਿਆ ਨਾ, ਉਵੇਂ ਹੀ ਜੋੜਨਾ। ਹੁਣ ਆਪਾਂ ਆਹ ਸਿਲਾਈ 'ਤੇ ਲੈ ਆਵਾਂਗੇ ਇਹ ਵਾਲੇ ਕੁੰਡੇ ਨੂੰ। ਇੱਕ ਵਾਰੀ ਆਪਾਂ ਨੇ ਇੱਧਰ ਲੈ ਕੇ ਆਉਣਾ ਇਹ ਵਾਲਾ ਕੁੰਡਾ, ਇੱਕ ਵਾਰੀ ਇੱਧਰ। ਇੱਧਰੋਂ ਆਪਾਂ ਇੱਕ ਕੁੰਡਾ ਚੱਕਾਂਗੇ ਅਤੇ ਇੱਧਰੋਂ ਆਪਾਂ ਦੋ ਕੁੰਡੇ ਲਵਾਂਗੇ ਇਵੇਂ। ਇੱਦਾਂ ਆਪਾਂ ਇਹ ਜਿਹੜਾ ਮੋਢਾ ਜੋੜ ਲੈਂਦੇ ਹਾਂ।
ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ ਕਮੈਂਟ ਕਰਿਆ ਕਰੋ ਅਤੇ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਅੱਜ ਦੀ ਵੀਡੀਓ ਆਪਣੀ ਸੀਗੀ ਕਿ ਆਪਾਂ ਨੇ ਜਿਹੜਾ ਮਗਰਲਾ ਪੱਲਾ ਉਹਦੀ ਕਾਟ ਕਿੱਦਾਂ ਪਾਉਣੀ ਆ ਅਤੇ ਜਿਹੜੇ ਆਪਣੇ ਮੋਢੇ ਨੇ ਇਹ ਕਿੱਦਾਂ ਜੋੜਨਾ, ਠੀਕ ਆ ਜੀ। ਇੱਦਾਂ ਆਪਾਂ ਜੈਕਟ ਇਹ ਮੋਢੇ ਜੋੜ ਲਏ ਨੇ ਅਤੇ ਹੁਣ ਆਪਾਂ ਸਿਉਂ ਕੇ ਆਪਣੀ ਕੰਪਲੀਟ ਹੋ ਗਈ ਜੀ ਅਤੇ ਬਾਅਦ 'ਚੋਂ ਆਪਾਂ ਮੋਢੇ ਕਰ ਲਾਂਗੇ। ਮੋਢੇ ਕਰਕੇ ਫਿਰ ਆਪਾਂ ਨੇ ਇਹ ਵਾਲੀ ਜੈਕਟ ਆ ਜਿਹੜੀ ਸਿਉਣੀ ਆ, ਠੀਕ ਆ ਜੀ। ਅਤੇ ਅੱਜ ਦੀ ਆਪਣੀ ਵੀਡੀਓ ਸੀਗੀ ਇੰਨੀ ਕੁ। ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ ਅਤੇ ਆਪਾਂ ਤੁਹਾਨੂੰ ਅਗਲੀ ਹੋਰ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।